Tuhada apna dangar doctor page ਦੇ ਉੱਤੇ ਤੁਹਾਨੂੰ ਦਿਖਾ ਰਿਹਾ ਵੀਰੋ, ਇੱਥੇ ਸੜਕਾਂ ਦੇ ਉੱਤੇ ਕਬੂਤਰ ਕਿਵੇਂ ਮੌਜਾਂ ਮਾਣਦੇ ਨੇ। ਇਹ ਵੀਰੋ ਅਮਰੀਕਾ ਦੀਆਂ ਸੜਕਾਂ ਦੇ ਉੱਤੇ ਕਬੂਤਰ ਨੇ ਵੀਰੋ। ਇਹ ਦੇਖੋ ਕਿੰਨੇ ਇੰਜੋਏ ਰੱਖ ਰਹੇ ਨੇ, ਕਿੰਨੀਆਂ ਇੰਜੋਏ ਮਾਣ ਰਹੇ ਨੇ। ਤੇ ਤੁਹਾਨੂੰ ਕੱਲੀ ਕੱਲੀ ਚੀਜ਼, ਕੱਲੀ ਕੱਲੀ ਗਾਈਡਨੈਸ ਆਪਾਂ ਦੱਸਾਂਗੇ ਤੁਹਾਡੇ ਪੇਜ ਦੇ ਉੱਤੇ ਕਿ ਕਿਵੇਂ ਕਿਵੇਂ ਤੁਸੀਂ ਇਸ ਪੇਜ ਤੋਂ, ਜੇ ਤੁਸੀਂ ਵੀਰੋ ਇੱਥੇ ਆਉਣਾ ਤਾਂ ਤੁਹਾਡਾ ਜਿਹੜਾ ਸੁਪਨਾ ਆਪਾਂ ਸਾਕਾਰ ਕਰਾਂਗੇ। ਸਾਕਾਰ ਦਾ ਮਤਲਬ ਤੁਹਾਨੂੰ ਉਰੇ ਤੱਕ ਪਹੁੰਚਾਵਾਂਗੇ ਕਿ ਤੁਸੀਂ ਕਿਵੇਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਤੁਸੀਂ ਉਰੇ ਆ ਸਕਦੇ ਹੋ ਤੇ ਆਪਦੀ ਜਿਹੜੀ ਜੀਵਨ ਹੈ ਉਹਨੂੰ ਖੁਸ਼ੀਆਂ ਮਾਣ ਸਕਦੇ ਹੋ, ਇੰਜੋਏ ਕਰ ਸਕਦੇ ਹੋ। ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ। ਤੁਹਾਨੂੰ ਦਿਖਾ ਰਿਹਾ ਵੀਰੋ ਅਮਰੀਕਾ ਦੀਆਂ ਸੜਕਾਂ ਦੇ ਨਿਊਯਾਰਕ ਚਿਕਾਗੋ ਦੇ ਵਿੱਚ ਤੁਹਾਨੂੰ ਸੜਕ ਦਿਖਾ ਰਹੇ ਹਾਂ ਕਿ ਸੜਕ ਬਿਲਡਿੰਗਾਂ ਦਿਖਾ ਰਹੇ ਹਾਂ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾ ਰਹੇ ਹਾਂ ਵੀਰੋ ਇਹਦੇ ਵਿੱਚ ਕਿ ਕਿਵੇਂ ਕਿਵੇਂ ਤੁਸੀਂ ਇੱਥੇ ਆ ਸਕਦੇ ਹੋ, ਇੱਥੇ ਆ ਕੇ ਤੁਸੀਂ ਕਿਵੇਂ ਕਿਵੇਂ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਘੁੰਮ ਸਕਦੇ ਹੋ। ਕਿਉਂਕਿ ਵੀਰੋ ਇੱਥੇ ਇੱਕ ਆਉਣਾ ਹੀ ਔਖਾ ਇਕੱਲਾ। ਉਸ ਤੋਂ ਬਾਅਦ ਵੀਰੋ ਇੱਥੇ ਜਿਹੜੇ ਸਮਾਨ ਵਗੈਰਾ ਮਿਲਦਾ ਆਪਾਂ ਨੂੰ, ਜਿਵੇਂ ਵੀਰੋ ਕੋਈ ਚੀਜ਼ ਆਪਾਂ ਨੂੰ ਲੋੜ ਹੈ, ਬੂਟਾਂ ਦੀ ਲੋੜ ਹੈ, ਕੱਪੜਿਆਂ ਦੀ ਲੋੜ ਹੈ, ਚੱਪਲਾਂ ਦੀ ਲੋੜ ਹੈ ਜਾਂ ਬੈੱਡ ਦੀ ਲੋੜ ਹੈ, ਗੱਦਿਆਂ ਦੀ ਲੋੜ ਹੈ ਵੀਰੋ, ਇੱਥੇ ਆਮ ਹੀ ਮਿਲ ਜਾਂਦੇ ਨੇ ਵੀਰੋ ਸੜਕਾਂ ਦੇ ਉੱਤੇ। ਆਮ ਹੀ ਸੜਕਾਂ ਦੇ ਉੱਤੇ ਤੁਹਾਨੂੰ ਇਹ ਚੀਜ਼ਾਂ ਮਿਲ ਜਾਣਗੀਆਂ। ਕਿਉਂਕਿ ਵੀਰੋ ਇੱਥੇ ਜਿਹੜੇ ਲੋਕ ਨੇ ਉਹ ਜਿਹੜੀ ਚੀਜ਼ਾਂ ਦੀ ਵਰਤੋਂ ਉਹਨਾਂ ਕੋਲ ਨਹੀਂ ਹੁੰਦੀ, ਜਿਵੇਂ ਸਪੇਅਰ ਪਿਆ ਹੁੰਦਾ ਆਪਦੇ ਘਰਾਂ ਦੇ ਵਿੱਚ, ਤਾਂ ਵੀਰੋ ਬਾਹਰ ਰੱਖ ਦਿੰਦੇ ਨੇ। ਜਿਨ੍ਹਾਂ ਮੇਰੇ ਵੀਰਾਂ ਨੂੰ ਲੋੜ ਹੁੰਦੀ ਹੈ ਉਹ ਚੀਜ਼ ਲੈ ਕੇ ਆਪਦਾ ਗੁਜ਼ਾਰਾ ਕਰ ਲੈਂਦੇ ਨੇ। ਤਾਂ ਨੈਕਸਟ ਕੁਝ ਕੁ ਮਿੰਟਾਂ ਤੱਕ ਤੁਹਾਨੂੰ ਦਿਖਾਵਾਂਗੇ ਕਿ ਉਹ ਚੀਜ਼ਾਂ ਕਿਵੇਂ ਆਪਾਂ ਨੂੰ ਮਿਲੂਗਾ, ਕਿਵੇਂ ਆਪਾਂ ਲੈ ਸਕਦੇ ਹਾਂ। ਜਿਵੇਂ ਆ ਵੀਰੇ ਮੈਂ ਤੁਰ ਰਿਹਾ, ਤੁਹਾਨੂੰ ਮੈਂ ਦਿਖਾਊਂਗਾ ਇਹਦੇ ਵਿੱਚ ਕਿ ਆਪਾਂ ਹੁਣ ਤੁਰ ਰਹੇ ਹਾਂ, ਜਾ ਰਹੇ ਹਾਂ ਸੜਕ ਦੇ ਉੱਤੇ, ਤਾਂ ਕਿਵੇਂ ਕਿਵੇਂ ਆਪਾਂ ਨੂੰ ਉਹ ਚੀਜ਼ਾਂ ਕਿੱਥੋਂ ਮਿਲਣਗੀਆਂ, ਕਿਹੜੇ ਹਿਸਾਬ ਨਾਲ ਮਿਲਣਗੀਆਂ, ਫ੍ਰੀ ਮਿਲਣਗੀਆਂ ਵੀਰੋ। ਜਿਵੇਂ ਆਹ ਵੀਰੋ ਅਪਾਰਟਮੈਂਟਾਂ ਨੇ ਸਾਰੀਆਂ, ਇਹ ਸਾਰੇ ਕਮਰੇ ਰੂਮ ਨੇ, ਇੱਥੇ ਦੁਨੀਆ ਵੱਸਦੀ ਹੈ ਵੀਰੋ, ਦੁਨੀਆ ਜਿਹਨੂੰ ਆਪਾਂ ਦੁਨੀਆ ਕਹਿੰਦੇ ਹਾਂ। ਵਾਤਾਵਰਨ, ਰਾਤ ਮੀਂਹ ਪੈ ਕੇ ਹਟਿਆ ਵੀਰੋ ਪੂਰਾ ਫੁੱਲ। ਇਹ ਵਾਤਾਵਰਨ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਦੇ ਅਪਾਰਟਮੈਂਟ ਦਿਖਾ ਰਹੇ ਹਾਂ ਵੀਰੋ, ਬਿਲਡਿੰਗਾਂ ਦਿਖਾ ਰਹੇ ਹਾਂ ਤੁਹਾਨੂੰ, ਕੱਲੀ ਕੱਲੀ ਚੀਜ਼, ਕੱਲੀ ਕੱਲੀ ਗਾਈਡਨੈਸ ਤੁਹਾਨੂੰ ਦੱਸ ਰਹੇ ਹਾਂ। ਜਿਵੇਂ ਆ ਵੀਰੇ ਸਾਈਕਲ ਲੱਗੇ ਪਏ ਨੇ, ਆਹ ਸਾਈਕਲ ਨੇ, ਜਿਹਨਾਂ ਨੂੰ ਲੋੜ ਹੁੰਦੀ ਹੈ ਵੀਰੋ ਉਹ ਵੀ ਲੈ ਲੈਂਦੇ ਨੇ ਇਹ। ਤੇ ਕੱਲੀ ਕੱਲੀ ਚੀਜ਼ ਇੱਥੇ ਵੀਰੋ, ਜਿਵੇਂ ਜੀਵਨ ਹੈ ਵੀਰੋ, ਉਹ ਜਾਨਵਰਾਂ ਦਾ ਜੀਵਨ ਬਹੁਤ ਹੀ ਇੱਥੇ ਵੀਰੋ ਖੂਬਸੂਰਤ ਹੈ। ਜਾਨਵਰਾਂ ਨੂੰ ਵੀਰੋ ਇੱਥੇ ਪਹਿਲੇ ਨੰਬਰ 'ਤੇ ਰੱਖਿਆ ਗਿਆ। ਜਿਵੇਂ ਕਿ ਵੀਰੋ ਕਿਸੇ ਵੀਰ ਨੂੰ ਕੋਈ ਚੀਜ਼ ਦੀ ਲੋੜ ਹੁੰਦੀ ਹੈ, ਜਿਵੇਂ ਟਮਾਟਰਾਂ ਦਾ।
ਡੱਬੇ ਪਏ ਨੇ ਵੀਰੋ। ਉਹ ਇਹੀ ਮਾਰਕੀਟ 'ਚ ਆਪਾਂ ਲੈਣ ਜਾਈਏ ਤਾਂ ਘੱਟੋ ਘੱਟ ਇੱਕ ਡੱਬਾ 3000 ਦੇ ਨੀਅਰ ਅਬਾਊਟ ਪੈਂਦਾ ਵੀਰੋ ਇੱਥੇ। ਤਾਂ ਉਰੇ ਆਈਂ ਫ੍ਰੀ ਦੇ ਵਿੱਚ ਪਿਆ, ਆਹ ਪਏ ਨੇ ਵੀਰੋ, ਜਮੀ ਫ੍ਰੀ ਦੇ ਵਿੱਚ ਪਏ ਨੇ ਵੀਰੋ। ਇਹ ਜਿਹੜਾ ਮਰਜ਼ੀ ਲੈ ਸਕਦਾ, ਇਹਨੂੰ ਚੱਕ ਸਕਦਾ, ਫ੍ਰੀ ਕੋਸਟ ਹੈ। ਅੱਗੇ ਤੁਹਾਨੂੰ ਗੱਦੇ ਵੀ ਦਿਖਾਵਾਂਗੇ ਕਿ ਗੱਦੇ ਵੀ ਪਏ ਨੇ, ਹਜ਼ਾਰ ਹਜ਼ਾਰ ਰੁਪਈਆਂ ਦੇ ਗੱਦੇ, ਡਾਲਰਾਂ ਦੇ, ਹਜ਼ਾਰ ਹਜ਼ਾਰ ਡਾਲਰਾਂ ਦੇ ਗੱਦੇ ਪਏ ਨੇ ਵੀਰੋ। ਵਧੀਆ ਤੋਂ ਵਧੀਆ ਬੈੱਡ ਸ਼ੀਟਾਂ ਪਈਆਂ ਨੇ, ਉਹ ਵੀ ਤੁਸੀਂ ਵਾਧੂ ਕਿਸੇ ਖਰਚੇ ਤੋਂ ਲੈ ਸਕਦੇ ਹੋ। ਇੱਥੇ ਦਾ ਰੂਲ ਵੀਰੋ ਇਹ ਹੈ, ਜਦੋਂ ਤੱਕ ਵੀਰੋ ਇੱਥੇ ਸਿਗਨਲ ਨਹੀਂ ਹੁੰਦਾ, ਉਦੋਂ ਤੱਕ ਤੁਸੀਂ ਸੜਕ ਪਾਰ ਨਹੀਂ ਕਰ ਸਕਦੇ। ਜਿਵੇਂ ਕਿ ਤੁਸੀਂ ਆਹ ਦੇਖ ਰਹੇ ਹੋ ਵੀਰੋ, ਸੜਕਾਂ ਦੇ ਵਿੱਚ ਤੁਸੀਂ ਸੜਕ ਪਾਰ ਨਹੀਂ ਕਰ ਸਕਦੇ। ਉਹ ਜਾ ਰਿਹਾ ਹੁਣ, ਫੋਨ ਆ ਗਿਆ ਉਹਨੂੰ। ਤੇ ਤੁਸੀਂ ਸੜਕ ਪਾਰ ਨਹੀਂ ਕਰ ਸਕਦੇ, ਇੱਥੇ ਦਾ ਰੂਲ ਹੈ ਵੀਰੋ, ਇਹ ਇੱਥੇ ਦੇ ਰੈਗੂਲੇਸ਼ਨ ਨੇ। ਤੇ ਇਹ ਚੀਜ਼ਾਂ ਕਰਕੇ ਤੁਸੀਂ ਆਪਦੇ ਤੇ ਆਪਦੇ ਜਾਨ ਬਚਾ ਸਕਦੇ ਹੋ। ਜਿਵੇਂ ਵੀਰੋ ਆਹ ਦਿਖਾ ਰਿਹਾ, ਦੇਖੋ ਲਾਈਨ ਹੋ ਗਈ ਵੀਰੋ, ਹੁਣ ਆਪਾਂ ਇਹ ਤੁਰ ਸਕਦੇ ਹਾਂ। ਵੇਖੋ, ਇਹ ਸੜਕਾਂ ਦੇ ਵਿੱਚ ਹੀ ਵੀਰੋ ਲਾਈਨਾਂ ਬਣੀਆਂ ਹੋਈਆਂ ਨੇ ਰੇਲ ਦੀਆਂ। ਰੇਲਾਂ ਵੀ ਲੰਘਦੀਆਂ ਨੇ ਵੀਰੋ ਇੱਥੇ, ਗੱਡੀਆਂ ਵੀ ਲੰਘਦੀਆਂ ਨੇ ਵੀਰੋ, ਤੇ ਇੱਥੇ ਵੀਰੋ ਬੱਸਾਂ ਵੀ ਲੰਘਦੀਆਂ ਨੇ ਉੱਤੋਂ ਦੀਆਂ। ਕੱਲੀ ਕੱਲੀ ਚੀਜ਼, ਕੱਲੀ ਕੱਲੀ ਗੱਦ, ਕੱਲੀ ਕੱਲੀ ਗਾਈਡੈਂਸ ਤੁਹਾਨੂੰ ਆਪਾਂ ਇਸ ਪੇਜ ਤੇ ਬਣਾ ਕੇ ਦੱਸਦੇ ਹੁੰਦੇ ਆ ਕਿ ਤੁਸੀਂ ਆਪਦੇ ਤੇ ਆਪਦੇ ਜਾਨਵਰਾਂ ਦੇ ਰਖਵਾਲੇ। ਜਿਵੇਂ ਆ ਵੀਰੇ ਸਾਈਕਲ ਖੜ੍ਹੇ ਨੇ, ਇਹ ਸਾਈਕਲ ਤੇ ਤੁਸੀਂ ਰਾਈਡ ਕਰ ਸਕਦੇ ਹੋ, ਉੱਥੇ ਸਾਈਕਲ ਤੇ ਘੁੰਮ ਸਕਦੇ ਹੋ ਸ਼ਹਿਰ। ਤੇ ਕੱਲੀ ਕੱਲੀ ਚੀਜ਼ ਦੇ ਟੋਕਨ ਪੈਂਦਾ ਵੀਰੋ, ਸਕੈਨ ਹੋ ਕੇ। ਜਿਵੇਂ ਆ ਵੀਰੋ ਆਹ ਦਿਖਾ ਰਿਹਾ ਤੁਹਾਨੂੰ ਮੈਂ, ਆਹ ਗੱਦੇ ਆਹ ਪਏ ਨੇ ਵੀਰੋ ਗੱਦੇ, ਇਹੀ ਗੱਦੇ ਹਜ਼ਾਰ ਹਜ਼ਾਰ ਰੁਪਏ ਦਾ ਗੱਦਾ ਇੱਕ ਆ ਵੀਰੋ। ਆਹ ਤਿੰਨ ਗੱਦੇ ਪਏ ਨੇ ਇੱਥੇ, ਕਿਸੇ ਮੇਰੇ ਵੀਰ ਨੂੰ ਲੋੜ ਹੋਵੇ ਤਾਂ ਵੀਰੋ ਉਹ ਲਿਜਾ ਸਕਦਾ ਇੱਥੋਂ। ਆਹ ਦੇਖੋ ਗੱਦੇ ਪਏ ਨੇ ਵੀਰੋ, ਆਹ ਬੂਟ ਪਏ ਨੇ ਇੱਥੇ, ਆਹ ਸਾਈਕਲ ਖੜ੍ਹੇ ਨੇ ਵੀਰੋ। ਇਹ ਚੀਜ਼ਾਂ ਇੱਥੇ ਬਹੁਤ ਹੀ ਪ੍ਰਫੁੱਲਤ ਕਰਦੀਆਂ ਨੇ। ਤੇ ਇਸ ਕੰਟਰੀ ਦਾ ਇਹੀ ਬੈਨੀਫਿਟ ਹੈ ਵੀਰੋ ਕਿ ਇੱਥੇ ਜਿਹੜੀ ਇਮਾਨਦਾਰੀ ਹੈ ਇੱਕ ਨੰਬਰ ਤੇ ਹੈ। ਠੀਕ ਹੈ ਨਾ ਵੀਰੋ? ਚਲੋ ਠੀਕ ਹੈ ਵੀਰੋ, ਫਿਰ ਨੈਕਸਟ ਲਾਈਵ 'ਚ ਤੁਹਾਨੂੰ ਮਿਲਾਂਗੇ, ਉੱਥੇ ਤੁਹਾਡੇ ਨਾਲ ਸਾਂਝੀਆਂ ਗੱਲਾਂ ਬਾਤਾਂ ਕਰਾਂਗੇ। ਠੀਕ ਹੈ ਵੀਰੋ, ਓਕੇ। ਕੀ ਕਹਿ ਸਕਦਾ, 2 ਮਿੰਟ ਲਾ ਦੇ, ਬਸ ਹੋ ਗਿਆ।